ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਭੈਣ ਨੇ ਫੋਟੋ ਭੇਜੀ ਸੀਗੀ ਵੀ ਸਾਨੂੰ ਆਹ ਵਾਲਾ ਡਿਜ਼ਾਈਨ ਸਿਖਾਓ। ਕਾਫੀ ਵਾਇਰਲ ਹੈ ਡਿਜ਼ਾਈਨ। ਗਲੇ ਦੇ ਉੱਤੇ ਚੈੱਕ ਬਣਦਾ, ਚੌਰਸ ਬਣਦਾ, ਵਿੱਚ ਮੋਤੀ ਲੱਗਦੇ ਨੇ, ਹਨਾ। ਘੇਰੇ ਤੇ ਵੇਲ ਆਉਂਦੀ ਹੈ, ਬਾਹਾਂ ਤੇ ਆਉਂਦੀ ਹੈ, ਸਲਵਾਰ ਤੇ ਵੀ ਆਉਂਦੀ ਹੈ। ਉਹਦੇ ਵਿੱਚ ਆਹ ਵਾਲੀ ਬੂਟੀ ਜਿਹੜੀ ਮੈਂ ਡਰਾਅ ਕੀਤੀ ਹੈ, ਹਨਾ, ਮੈਂ ਪੈਨਸਲ ਨਾਲ ਡਰਾਅ ਕੀਤਾ ਹੈਗਾ। ਪੈਨਸਲ ਇਹ ਵਾਲੀ ਬੂਟੀ ਨੂੰ ਹੀ ਚੱਕ ਚੱਕ ਕੇ ਅੱਗੇ ਜਿਹੜਾ ਸਾਰਾ ਡਿਜ਼ਾਈਨ ਬਣਦਾ। ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਬਣਾਉਣਾ ਕਿਵੇਂ ਆ। ਇਹਨੂੰ ਤੁਸੀਂ ਦੋ ਤਿੰਨ ਤਰੀਕਿਆਂ ਨਾਲ ਬਣਾ ਸਕਦੇ ਹੋ। ਜਿਵੇਂ ਮੋਸਟ ਕਾਮਨ ਇਹ ਜਿਹੜਾ ਹੈਗਾ ਗੰਢ ਤੋਪੇ ਨਾਲ ਬਣੀ ਹੁੰਦੀ ਆ, ਠੀਕ ਹੈ। ਤਾਂ ਆਪਾਂ ਤੁਹਾਨੂੰ ਅੱਜ ਸਿਖਾਵਾਂਗੇ ਇਹ ਵਾਲੀ ਬੂਟੀ। ਇਹਦੇ ਵਿੱਚ ਪਹਿਲਾਂ ਤੁਸੀਂ ਕੀ ਕਰਨਾ, ਜਿਹੜਾ ਸਰਕਲ ਬਣਿਆ ਹੋਇਆ ਉਹਨੂੰ ਤੁਸੀਂ ਇੱਕ ਵਾਰੀ ਉਹ ਕਰ ਲੈਣਾ, ਰਾਊਂਡ ਰਾਊਂਡ ਉਹਨੂੰ ਆਊਟਲਾਈਨ ਜਿਹੀ ਕਰ ਲੈਣੀ ਹੈ, ਜਿਵੇਂ ਡੰਡੀ ਟਾਂਕੇ ਨਾਲ, ਠੀਕ ਹੈ। ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਵਿੱਚ ਅੰਦਰ ਅੰਦਰ ਨਾ ਗੰਢ ਤੋਪੇ ਦੇ ਨਾਲ ਉਹਨੂੰ ਫਿਲ ਕਰਾਂਗੇ ਪੂਰਾ ਰਾਊਂਡ ਰਾਊਂਡ। ਇਹ ਬਹੁਤ ਘੱਟ ਦਿਖਣਾ ਹੈ, ਸਿਰਫ ਇੱਕ ਬਾਉਂਡਰੀ ਆ, ਇੱਕ ਬਾਉਂਡਰੀ ਵਾਲ ਆਪਾਂ ਕੰਧ ਬਣਾ ਰਹੇ ਹਾਂ ਇੱਕ ਤਰੀਕੇ ਨਾਲ, ਜਿਹਦੇ ਵਿੱਚ ਆਪਾਂ ਜਿਹੜੀ ਬੂਟੀ ਆ ਉਹ ਫਿਲ ਕਰਾਂਗੇ। ਤਾਂ ਇਹਨੂੰ ਤੁਸੀਂ ਭਾਵੇਂ ਵੱਡੇ ਟਾਂਕੇ ਨਾਲ ਭਰ ਲਓ, ਭਾਵੇਂ ਛੋਟੇ ਨਾਲ ਭਰ ਲਓ, ਇਹ ਇੰਨਾ ਦਿਖਣਾ ਨਹੀਂ ਹੈਗਾ। ਤਾਂ ਇਹਨੂੰ ਜਿੰਨੀ ਜਲਦੀ ਹੋ ਸਕੇ ਆਪਾਂ ਥੋੜ੍ਹਾ ਜਿਹਾ ਫਾਸਟ, ਮਤਲਬ ਆਪਣੀ ਟਾਈਮਿੰਗ ਦੇ ਅਕੋਰਡਿੰਗ ਆਪਾਂ ਇਹਨੂੰ ਭਰ ਲਾਂਗੇ। ਜਿਹੜਾ ਵੀ ਡਿਜ਼ਾਈਨ ਕੋਈ ਤੁਹਾਨੂੰ ਚਾਹੀਦਾ ਹੁੰਦਾ, ਤੁਸੀਂ ਭੇਜ ਦਿਆ ਕਰੋ ਤੇ ਆਪਾਂ ਤੁਹਾਨੂੰ ਸਿਖਾ ਦਿਆ ਕਰਾਂਗੇ। ਧਾਗਾ ਹੀ ਉਲਝ ਗਿਆ। ਪਹਿਲਾਂ ਸਾਰਾ ਆਊਟਲਾਈਨ ਕਰ ਲੈਣਾ, ਫਿਰ ਇਹ 'ਚ ਥੋੜ੍ਹੀਆਂ ਜਿਹੀਆਂ ਪੱਤੀਆਂ ਨੇ। ਪੱਤੀਆਂ ਆਪਾਂ ਤੁਹਾਨੂੰ ਕੱਲ੍ਹ ਹੀ ਬਹੁਤ ਚੰਗੀ ਤਰ੍ਹਾਂ ਨਾਲ ਤਿੰਨ ਚਾਰ ਤਰ੍ਹਾਂ ਦੀਆਂ ਸਿਖਾਈਆਂ। ਜਿਹੜੀ ਮਰਜ਼ੀ ਡਿਜ਼ਾਈਨ ਦੇ ਨਾਲ ਤੁਸੀਂ ਪੱਤੀਆਂ ਜਿਹੜੀਆਂ ਭਰ ਸਕਦੇ ਹੋ। ਮੋਸਟਲੀ ਉਹਦੇ ਵਿੱਚ ਸ਼ੇਡ ਵਾਲੀਆਂ ਹੀ ਭਰੀਆਂ ਹੁੰਦੀਆਂ। ਪਹਿਲਾਂ ਇੱਕ ਆਊਟਲਾਈਨ ਐਵੇਂ ਤੁਸੀਂ ਡਰਾਅ ਕਰ ਲੈਣੀ ਹੈਗੀ ਆ, ਤਾਂ ਕਿ ਸੌਖੇ ਤਰੀਕੇ ਨਾਲ ਆਪਣਾ ਜਿਹੜਾ ਬਾਉਂਡਰੀ ਵਾਲ ਆ ਉਹ ਬਣ ਜੇ ਤੇ ਆਪਾਂ ਇਹਦੇ ਵਿੱਚ ਗੰਢ ਤੋਪੇ ਨਾਲ ਡਿਜ਼ਾਈਨਿੰਗ ਹੈ ਜਿਹੜੀ ਕਰ ਸਕੀਏ। ਆਪਾਂ ਇੱਕ ਸੂਟ ਤੁਹਾਨੂੰ ਟਰੇਸ ਬਣਾ ਬਣਾ ਕੇ ਛਾਪ ਕੇ ਵੀ ਦਿਖਾਇਆ ਸੀ, ਉਹ ਅੱਜ ਆਪਣਾ ਆ ਗਿਆ ਹੈਗਾ ਵਰਕ ਹੋ ਕੇ। ਮੈਂ ਤੁਹਾਨੂੰ ਉਹ ਵੀ ਦਿਖਾਉਂਗੀ ਕਿੰਨਾ ਸੋਹਣਾ ਬਣਿਆ। ਠੀਕ ਹੈ ਜੀ, ਆਹ ਹੋ ਗਈ ਆਪਣੀ ਆਊਟਲਾਈਨ। ਤਾਂ ਇਸ ਤੋਂ ਬਾਅਦ ਹੁਣ ਆਪਾਂ ਪਾਉਣੀਆਂ ਨੇ ਗੰਢਾਂ। ਤਾਂ ਕਿਸੇ ਕੰਟਰਾਸਟ ਕਲਰ ਦੇ ਨਾਲ ਆਪਾਂ ਇਹਦੇ ਵਿੱਚ ਗੰਢ ਤੋਪੇ ਨਾਲ ਵਰਕ ਕਰਾਂਗੇ। ਇਹ ਬਹੁਤ ਘੱਟ ਦਿਖਣਾ ਹੈ, ਸਿਰਫ ਇੱਕ ਬਾਉਂਡਰੀ ਆ।
ਗੰਢ ਪਾ ਕੇ ਇਹਨੂੰ ਕਲੋਜ਼ ਕਰ ਦਿਓ, ਠੀਕ ਹੈ। ਕਲੋਜ਼ ਹੋ ਗਿਆ। ਤਾਂ ਹੁਣ ਵਿੱਚ ਆਪਾਂ
ਮੈਂ ਜਾਂਦੀ ਸੀ।
ਤਾਂ ਵਿੱਚ ਆਪਾਂ ਯੈਲੋ ਕਲਰ ਦੇ ਫੁੱਲ ਬਣਾਵਾਂਗੇ। ਹੁਣ ਇਹ ਫੁੱਲ ਬਣਾਉਣ ਵਾਸਤੇ ਆਪਾਂ ਫੁੱਲ ਧਾਗਾ ਹੀ ਪਾਉਣਾ, ਜਿਹੜਾ ਆਪਣਾ 6 ਲੜ ਆਉਂਦੇ ਐਂਕਰ ਦੀ ਗੁੱਟੀ ਦੇ, ਉਹੀ ਧਾਗਾ ਪਾਵਾਂਗੇ। ਤੇ ਇਹਦੇ ਵਿੱਚ ਕਿਤੋਂ ਵੀ ਲੱਗ ਜਾਓ, ਭਾਵੇਂ ਤੁਸੀਂ ਸੈਂਟਰ ਤੋਂ ਲੱਗ ਜਾਓ। ਹੁਣ ਸੈਂਟਰ ਚੋਂ ਇਹਨੂੰ ਆਪਾਂ ਪੂਰਾ ਫਿਲ ਕਰਨਾ, ਤਾਂ ਕਲੋਜ਼ ਗੰਢਾਂ ਪਾਵਾਂਗੇ ਆਪਾਂ ਨੇੜੇ ਨੇੜੇ, ਠੀਕ ਹੈ। ਇਹਦੇ ਵਿੱਚ ਗੰਢ ਮੈਂ ਤੁਹਾਨੂੰ ਸਿਖਾਈ ਵੀ ਹੈ, ਐਵੇਂ ਦੋ ਵਾਲੀ ਰਾਊਂਡ ਕਰੋ ਤੇ ਮਗਰੋਂ ਪਿੱਛੋਂ ਦੀ ਕੱਢ ਦਿਓ। ਹੱਥ ਥੋੜਾ ਜਿਹਾ ਲੂਜ਼ ਰੱਖਣਾ ਤਾਂ ਕਿ ਗੰਢ ਹੈ ਜਿਹੜੀ ਬਣ ਕੇ ਸੋਹਣੀ ਹੋਵੇ। ਤਾਂ ਇਹਦੇ ਵਿੱਚ ਬਸ ਤੁਸੀਂ ਹੁਣ ਇਹ ਸਾਰੀਆਂ ਗੰਢਾਂ ਐਵੇਂ ਹੀ ਬਣਾਈ ਜਾਣੀਆਂ ਨੇ। ਜਿਹਨੂੰ ਗੰਢ ਨਹੀਂ ਆਉਂਦੀ ਉਹ ਸਿੱਖ ਲਓ। ਬਹੁਤ ਕਲੋਜ਼ ਕਲੋਜ਼ ਤੁਸੀਂ ਇਹ ਗੰਢਾਂ ਪਾਉਣੀਆਂ ਨੇ, ਜਿਹਦੇ 'ਚ ਕੀ ਸਪੇਸ ਹੈ ਨਾ ਦਿਖੇ, ਠੀਕ ਹੈ। ਮੈਂ ਪੂਰਾ
ਥੋੜਾ ਜਿਹਾ ਪਿੱਛੇ ਹੋ ਜਾ ਜਾਂ ਕੁਰਸੀ ਪਿੱਛੇ ਨੂੰ ਕਰ।
ਠੀਕ ਹੈ। ਜਿੱਥੇ ਜੀ ਕਰਦਾ, ਇਹਦੇ ਵਿੱਚ ਕੋਈ ਐ ਨਹੀਂ ਹੈਗਾ ਵੀ ਸਫਾਈ ਦਾ ਕੋਈ ਚੱਕਰ ਆਊਗਾ। ਇਹਦਾ ਬਸ ਭਰ ਕੇ ਗੁੱਛਾ ਜਿਹਾ ਬਣ ਜਾਣਾ ਤੇ ਉਹਨੇ ਦੂਰੋਂ ਗਰੇਸ ਦੇਣੀ ਆ ਆਪਾਂ ਨੂੰ। ਜਿੱਥੇ ਕਿਤੇ ਤੁਹਾਨੂੰ ਫਿਰ ਲੱਗੇ ਉੱਥੇ ਥੋੜੀ ਜਿਹੀ ਦੁਬਾਰਾ ਪਾ ਦਿਓ ਗੰਢ। ਮੈਂ ਬੜਾ ਜ਼ਿਆਦਾ ਨਹੀਂ ਭਰ ਕੇ ਉਹ ਕਰ ਰਹੀ, ਕਿਉਂਕਿ ਜਿਹੜਾ ਟਾਈਮ ਆਪਣੇ ਕੋਲ ਸ਼ਾਰਟ ਹੁੰਦਾ ਤੇ ਮੈਂ ਤੁਹਾਨੂੰ ਕੰਪਲੀਟ ਡਿਜ਼ਾਈਨ ਮੈਨੂੰ ਐ ਹੁੰਦਾ ਵੀ ਬਣਾ ਕੇ ਦਿਖਾ ਦਿਆਂ ਵੀ ਕਿਵੇਂ ਦੀ ਲੁੱਕ ਆਉਂਦੀ ਆ। ਬਿਲਕੁਲ ਸੌਖਾ ਤੇ ਸੋਹਣਾ ਡਿਜ਼ਾਈਨ ਬਣਦਾ ਤੇ ਕਾਫੀ ਵਾਇਰਲ ਹੈ ਇਹ ਡਿਜ਼ਾਈਨ, ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਦੇਖੋ, ਗੰਢਾਂ ਨਾਲ ਆਪਣਾ ਜਿਹੜਾ ਗੋਲ ਜਿਹਾ ਸਰਕਲ ਆ ਭਰਨਾ ਸ਼ੁਰੂ ਹੋ ਗਿਆ। ਇਸੇ ਤਰੀਕੇ ਨਾਲ ਤੁਸੀਂ ਗੰਢਾਂ ਪਾਈ ਜਾਣੀਆਂ ਨੇ ਤੇ ਰਾਊਂਡ ਰਾਊਂਡ ਇਹਨੂੰ ਭਰੀ ਜਾਣਾ। ਜ਼ਿਆਦਾ ਧਾਗੇ ਨੂੰ ਖਿੱਚਣਾ ਨਹੀਂਗਾ, ਫਿਰ ਗੰਢ ਨਾ ਆਪਣੀ ਸੋਹਣੀ ਨਹੀਂ ਆਉਂਦੀ।
ਘੱਟ ਆ ਧਾਗਾ ਯੈਲੋ ਲੈ ਲਿਆ ਨਾ ਬਹੁਤ।
ਕਿਵੇਂ?
ਘੱਟ ਦੇ ਨਾ।
ਘੱਟ ਦਿਖਦਾ ਯੈਲੋ, ਹੁਣ ਵੀ ਅੜੀ ਜੇ ਜਾਂਦਾ ਪਤਾ ਨਹੀਂ ਕਿਵੇਂ ਧਾਗਾ।
ਸਾਰੀ ਗੰਢ ਹੀ ਖਰਾਬ ਹੋ ਗਈ। ਹੋਰ ਲੈ ਲਾ। ਸੋ ਇਸ ਤਰੀਕੇ ਨਾਲ ਤੁਸੀਂ ਗੰਢਾਂ ਪਾਈ ਜਾਣੀਆਂ ਤੇ ਧਾਗਾ ਕੱਢੀ ਜਾਣਾ। ਬਾਹਲਾ ਧਾਗਾ ਲੰਬਾ ਨਹੀਂ ਪਾਉਣਾ, ਕਿਉਂਕਿ ਮੈਂ ਥੋੜ੍ਹਾ ਜਿਹਾ ਲੰਬਾ ਧਾਗਾ ਪਾ ਲੈਂਦੀ ਹਾਂ ਤੇ ਉਹ ਅੜਨ ਲੱਗ ਜਾਂਦਾ।
ਪੈਰਟ ਪਾ ਲਾ ਧਾਗਾ।
ਪੈਰਟ ਪਾ। ਜਿਵੇਂ ਸੈਂਟਰ ਸੈਂਟਰ 'ਚ ਯੈਲੋ ਆਪਾਂ ਕਰਤਾ ਹੈਗਾ ਹਨਾ, ਆਪਾਂ ਧਾਗਾ ਚੇਂਜ ਕਰਦੇ ਹਾਂ, ਥੋੜ੍ਹਾ ਦਿੱਖ ਘੱਟ ਰਿਹਾ ਹੈ ਇਹ, ਤਾਂ ਮੈਂ ਪੈਰਟ ਧਾਗਾ ਯੂਜ਼ ਕਰ ਲੈਂਦੇ ਹਾਂ। ਐਂਕਰ ਦੀ ਕੁੱਟੀ ਦਾ 6 ਗੜਾ ਧਾਗਾ ਹੀ ਲੈਣਾ ਆਪਾਂ ਗੰਢ ਪਾਉਣ ਵਾਸਤੇ, ਤਾਂ ਕਿ ਗੰਢ ਦੀ ਜਿਹੜੀ ਸ਼ੇਪ ਆ ਉਹ ਸੋਹਣੀ ਆਵੇ। ਜਿਵੇਂ ਆਪਾਂ ਯੈਲੋ ਪਾਇਆ ਸੀ, ਯੈਲੋ ਘੱਟ ਦਿਖਦਾ, ਤਾਂ ਕਰਕੇ ਆਪਾਂ ਹੁਣ ਪੈਰਟ ਕਲਰ ਦਾ ਥ੍ਰੈਡ ਹੈ ਜਿਹੜਾ ਯੂਜ਼ ਕਰ ਰਹੇ ਹਾਂ। ਤੁਸੀਂ ਐਵੇਂ ਦੋ ਤਰ੍ਹਾਂ ਦਾ ਹੀ ਬਣਾ ਸਕਦੇ ਹੋ, ਜਿਹੜਾ ਵੀ ਫੁੱਲ ਬਣਾਉਣਾ, ਵੀ ਜਿਵੇਂ ਸੈਂਟਰ 'ਚ ਇੱਕ ਕਲਰ ਦਾ ਕਰਤਾ, ਸਾਈਡਾਂ 'ਤੇ ਹੋਰ ਕਲਰ ਲਾਤਾ, ਉਹਦੇ ਨਾਲ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ। ਨੀਡਲ ਵਰਕ 'ਚ ਜਿਵੇਂ ਮਰਜ਼ੀ ਆਪਦੀ ਕਾਰੀਗਰੀ ਹੈ ਜਿਹੜੀ ਤੁਸੀਂ ਦਿਖਾ ਸਕਦੇ ਹੋ ਤੇ ਸੋਹਣੀ ਚੀਜ਼ ਬਣ ਕੇ ਰੈਡੀ ਕਰ ਸਕਦੇ ਹੋ। ਦੇਖੋ ਕਿੰਨੀਆਂ ਸੋਹਣੀਆਂ ਗੰਢਾਂ ਬਣ ਰਹੀਆਂ ਨੇ ਪੈਰਟ ਧਾਗੇ ਦੀਆਂ। ਕਈ ਵਾਰ ਧਾਗਾ ਹੀ ਐਵੇਂ ਦਾ ਹੁੰਦਾ। ਉਮੀਦ ਹੈ ਤੁਹਾਨੂੰ ਵਧੀਆ ਦਿਖ ਰਿਹਾ ਹੋਊਗਾ। ਤਾਂ ਬਹੁਤ ਸੋਹਣੀ ਚੀਜ਼ ਬਣ ਕੇ ਜਿਹੜੀ ਰੈਡੀ ਹੁੰਦੀ ਹੈ ਇਹ। ਇਹ ਵਾਲਾ ਜਿਹੜਾ ਸਰਕਲ ਹੈ, ਇਹਨੂੰ ਤੁਸੀਂ ਬੁਲੀਅਨ ਸਟਿਚ 'ਚ ਵੀ ਭਰ ਸਕਦੇ ਹੋ। ਇੱਕ ਆਪਾਂ ਇੱਕ ਹੋਰ ਡਿਜ਼ਾਈਨ ਬਣਾਉਣੇ ਹੁੰਦੇ ਆ ਜਿਹਦੇ ਵਿੱਚ ਸਟਾਰ ਜਿਹਾ ਬਣਾ ਕੇ ਸਾਰਾ ਵਿੱਚੋਂ ਫਿਲ ਕਰਦੇ ਹੁੰਦੇ ਆ, ਉਹ ਵੀ ਸ਼ਾਇਦ ਮੈਂ ਇੱਥੇ ਬਣਾ ਕੇ ਦਿਖਾਇਆ ਸੀ। ਉਹ ਵਾਲੇ ਫੁੱਲ ਵੀ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ। ਤਾਂ ਟਾਂਕਾ ਜਿਹੜਾ ਮਰਜ਼ੀ ਕਰ ਲਓ, ਸ਼ੇਡ ਨਾਲ ਵੀ ਭਰ ਸਕਦੇ ਹੋ। ਸਰਕਲ ਆਪਣਾ ਆਲਮੋਸਟ ਕੰਪਲੀਟ ਹੋਣ ਵਾਲਾ, ਥੋੜ੍ਹਾ ਜਿਹਾ ਰਹਿ ਗਿਆ।
ਸਾਰਾ ਆਲੇ ਦੁਆਲੇ ਮਤਲਬ ਵਾਈਟ ਸਪੇਸ ਨਾ ਦਿਖੇ, ਸਾਰੇ ਨੂੰ ਆਪਾਂ ਗੰਢਾਂ ਦੇ ਨਾਲ ਭਰ ਦੇਣਾ। ਮੈਂ ਥੋੜਾ ਜਿਹਾ ਬਿਰਲਾ ਪਾ ਰਹੀ ਹਾਂ ਕਿਉਂਕਿ ਮੈਂ ਤਾਂ ਤੁਹਾਨੂੰ ਸਿਖਾਉਣਾ ਹੀ ਹੈ, ਹਨਾ। ਇੱਕ ਆਪਾਂ ਡੈਮੋ ਹੀ ਦੇ ਰਹੇ ਹਾਂ ਤਾਂ ਕਰਕੇ। ਇੱਕ ਭੈਣ ਨੇ ਅੱਜ ਬਹੁਤ ਸੋਹਣਾ ਸੂਟ ਹੋਰ ਕੱਢ ਕੇ ਭੇਜਿਆ ਸੀ, ਆਪਾਂ ਕੱਲ੍ਹ ਉਹ ਪਾਈਆਂ ਸੀ ਨਾ ਫੋਟੋਜ਼ ਉਹਨਾਂ ਦੀ, ਆਪਾਂ ਵੀਡੀਓ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ, ਪਾਵਾਂਗੇ। ਪਿਛਲੇ ਵੀ ਸਾਰੇ ਮੈਨੂੰ ਰਿਪੀਟ ਸੈਂਡ ਕਰ ਦਿਓ ਤਾਂ ਕਿ ਉਹਨਾਂ ਦੀਆਂ ਫੋਟੋਆਂ ਵੀ ਮੈਂ ਪਾ ਸਕਾਂ। ਕੱਲ੍ਹ ਮੈਂ 10-15 ਜਣਿਆਂ ਦੀਆਂ ਤਾਂ ਪਾਤੀਆਂ ਸੀਗੀਆਂ। ਜਦੋਂ ਤੁਸੀਂ ਐਵੇਂ ਬਣਾ ਕੇ ਸਾਨੂੰ ਭੇਜਦੇ ਹੋ ਨਾ, ਵੀ ਉਹ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਆ ਵੀ ਹਾਂ, ਮੈਂ ਜੇ ਐਂ ਕੰਮ ਸਿਖਾ ਰਹੀ ਹਾਂ ਤਾਂ ਕੋਈ ਸਿੱਖ ਰਿਹਾ, ਕਿਸੇ ਨੂੰ ਬੈਨੀਫਿਟ ਹੋ ਰਿਹਾ। ਨਹੀਂ ਕਈ ਲੋਕ ਤਾਂ ਐਵੇਂ ਕਹਿ ਦਿੰਦੇ ਆ ਵੀ ਉਹੀ ਮੱਥਾ ਮਾਰੀ ਜਾਂਦੇ ਆ, ਐਂ ਵੀ ਕੋਈ ਸਿੱਖਦਾ ਹੁੰਦਾ। ਠੀਕ ਹੈ, ਜਦੋਂ ਤੁਸੀਂ ਭੇਜਦੇ ਹੋ ਫੋਟੋਆਂ ਆਪਦੇ ਕੀਤੇ ਕੰਮ ਦੀਆਂ, ਕਿਸੇ ਨੇ ਆਪਦੀ ਬੇਟੀ ਲਈ ਸੂਟ ਬਣਾਇਆ, ਕਿਸੇ ਨੇ ਆਪਦੀ ਮਦਰ ਲਈ ਬਣਾਇਆ, ਤਾਂ ਉਹ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ ਵੀ ਨਹੀਂ, ਜੇ ਮੈਂ ਐਫਰਟਸ ਕਰਦੀ ਹਾਂ ਤਾਂ ਮੈਨੂੰ ਦੇਖ ਕੇ ਕੋਈ ਐਫਰਟਸ ਕਰ ਰਿਹਾ, ਕੋਈ ਸਿੱਖ ਰਿਹਾ, ਭਾਵੇਂ ਕੋਈ ਇੱਕ ਜਣਾ ਹੀ ਸਿੱਖ ਰਿਹਾ ਹੋਵੇ, ਮੈਂ ਉਹਦੇ ਲਈ ਵੀ ਸਿਖਾਉਣ ਨੂੰ ਤਿਆਰ ਹਾਂ। ਠੀਕ ਹੈ, ਤੁਸੀਂ ਤਾਂ ਸੁੱਖ ਨਾਲ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੰਦੇ ਹੋ। ਠੀਕ ਹੈ ਜੀ, ਆ ਜਿਵੇਂ ਹੁਣ ਆਪਣਾ ਸਰਕਲ ਹੈ ਜਿਹੜਾ ਆਲਮੋਸਟ ਫਿਲ ਹੋ ਗਿਆ। ਤੁਸੀਂ ਇਹਨੂੰ ਪੂਰੇ ਨੂੰ ਹੋਰ ਵੀ ਮਤਲਬ ਸੰਘਣਾ ਭਰ ਸਕਦੇ ਹੋ ਵੀ ਵਾਈਟ ਸਪੇਸ ਹੈ ਜਿਹੜੀ ਨਾ ਦਿਖੇ, ਆ ਪਿੰਕ ਲਾਈਨ ਵੀ ਭਾਵੇਂ ਨਾ ਦਿਖੇ, ਇਹਦੇ ਆਲੇ ਦੁਆਲੇ ਵੀ ਇੱਕ ਹੋਰ ਜਿਹੜੀ ਗੰਢ ਦਾ ਸਰਕਲ ਹੈ ਉਹ ਆ ਜੇ ਤਾਂ ਉਹਦੇ ਨਾਲ ਆਪਣਾ ਹੋਰ ਵੀ ਜ਼ਿਆਦਾ ਸੋਹਣਾ ਇਹ ਬਣ ਜਾਊਗਾ। ਠੀਕ ਹੈ, ਇਸ ਤੋਂ ਬਾਅਦ ਆ ਜਾਂਦੀਆਂ ਜੀ ਆਹ ਪੱਤੀਆਂ। ਪੱਤੀਆਂ ਨੂੰ ਤੁਸੀਂ ਸ਼ੇਡ ਵਾਲੀ ਭਰ ਲਓ। ਮੈਨੂੰ ਐਸੇ ਪੂਰੀ ਬੂਟੀ ਤੁਹਾਨੂੰ ਬਣਾ ਕੇ ਦਿਖਾ ਦਾਂ, ਤਾਂ ਕਰਕੇ ਮੈਂ ਜਿਹੜਾ ਸਰਕਲ ਆ ਉਹਨੂੰ ਥੋੜ੍ਹਾ ਜਿਹਾ ਘੱਟ ਭਰਿਆ ਹੈਗਾ, ਵੀ ਟਾਈਮ ਆਪਾਂ ਇੱਧਰ ਵੀ ਕੰਜ਼ਿਊਮ ਕਰ ਲਈਏ। ਠੀਕ ਹੈ, ਉਮੀਦ ਹੈ ਜਿਹੜੀ ਭੈਣ ਨੇ ਡਿਜ਼ਾਈਨ ਭੇਜਿਆ ਸੀਗਾ ਵੀ ਆਹ ਕਿਵੇਂ ਬਣਦਾ, ਉਹਨਾਂ ਨੂੰ ਸਮਝ ਆ ਗਈ ਹੋਊਗੀ। ਆਹ ਦੇਖੋ, ਇੱਕ ਪੱਤੀ ਆਲਮੋਸਟ ਆਪਣੀ ਬਣ ਕੇ ਰੈਡੀ ਹੈ। ਐਂ ਤੁਸੀਂ ਦੂਜੀਆਂ ਜਿਹੜੀਆਂ ਚਾਰ ਪੱਤੀਆਂ ਨੇ ਚਾਰੇ ਪਾਸੇ ਉਹ ਭਰ ਲੈਣੀਆਂ ਨੇ। 10-15 ਜਣਿਆਂ ਦੀਆਂ ਤਾਂ ਪਾਤੀਆਂ ਸੀਗੀਆਂ। ਜਦੋਂ ਤੁਸੀਂ ਐਵੇਂ ਬਣਾ ਕੇ ਸਾਨੂੰ ਭੇਜਦੇ ਹੋ ਨਾ।
ਦੇਖੋ ਜੀ, ਪੱਤੀ ਬਣ ਕੇ ਰੈਡੀ ਆ। ਸੋਹਣੀ ਬਣੀ ਪੱਤੀ, ਬਹੁਤ ਪਿਆਰੀ ਪੱਤੀ ਬਣੀ ਹੈ। ਠੀਕ ਹੈ, ਹੁਣ ਆਪਾਂ ਤੁਹਾਨੂੰ ਉੱਤੇ ਜਿਹੜਾ ਆਹ ਵਾਲਾ ਫੁੱਲ ਹੈ ਇਹ ਦੱਸਦੇ ਹਾਂ ਛੋਟਾ ਫੁੱਲ ਕਿਵੇਂ ਬਣਾਉਣਾ। ਜਿਹੜਾ ਛੋਟਾ ਫੁੱਲ ਹੈ ਉਹ ਆਪਾਂ ਕਿਸੇ ਹੋਰ ਕਲਰ ਦਾ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਐਵੇਂ ਪੂਰਾ ਡਿਜ਼ਾਈਨ ਬਣ ਜਾਂਦਾ। ਕੋਈ ਵੀ ਟਾਂਕਾ ਤੁਸੀਂ ਕਿਤੇ ਵੀ ਪਾ ਸਕਦੇ ਹੋ। ਜਿਹੜਾ ਹੁਣ ਮੈਂ ਤੁਹਾਨੂੰ ਛੋਟਾ ਫੁੱਲ ਸਿਖਾਉਂਗੀ, ਉਹਨੂੰ ਤੁਸੀਂ ਵੱਡੇ ਸਰਕਲ 'ਚ ਵੀ ਫਿਲ ਕਰ ਸਕਦੇ ਹੋ, ਛੋਟੇ 'ਚ ਗੰਢਾਂ ਪਾ ਲਓ। ਹੁਣ ਆਹ ਛੋਟਾ ਸਰਕਲ ਆਪਣਾ ਬਣਿਆ ਹੋਇਆ, ਇਹਦੇ ਵਿੱਚ ਨਾ ਆਪਾਂ ਇੱਕ ਉਹ ਬਣਾ ਲੈਣਾ, ਇਹਨੂੰ 5 ਪਾਰਟਸ 'ਚ ਡਿਵਾਈਡ ਕਰ ਦਿਓ। ਐਵੇਂ 5 ਇਕੁਅਲ ਪਾਰਟਸ ਦੇ ਵਿੱਚ ਇਹਨੂੰ ਡਿਵਾਈਡ ਕਰ ਲੈਣਾ। ਠੀਕ ਹੈ, ਇਹਦੇ ਇਸੇ ਆਹ ਵਾਲੇ ਟਾਂਕੇ ਨਾਲ,
ਵੀ ਉਹ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ।
ਆਹ ਵਾਲੇ ਟਾਂਕੇ ਨਾਲ ਨਾ ਤੁਸੀਂ ਆਪਦਾ ਮਤਲਬ ਜਿਹੜਾ ਵੱਡਾ ਸਰਕਲ ਆ ਉਹਨੂੰ ਵੀ ਬਣਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹਦੇ ਨਾਲ ਛੋਟਾ ਹੀ ਬਣਾਉਣਾ। ਇਹਦੇ 'ਚ ਕੀ ਕਰਨਾ, ਇੱਕ ਇੱਕ ਜਿਹੜੀ ਆ 5 ਬਣਾਈਆਂ ਨੇ ਆਪਾਂ, ਇੱਕ ਨੂੰ ਨੱਪਣਾ, ਦੂਜੇ ਨੂੰ ਚੱਕਣਾ। ਠੀਕ ਹੈ, ਤਾਂ ਇੱਕ ਨੂੰ ਨੱਪਣਾ, ਦੂਜੇ ਨੂੰ ਚੱਕਣਾ, ਐਵੇਂ ਇਹਨੂੰ ਪੂਰੇ ਨੂੰ ਬੁਣ ਦੇਣਾ। ਉਮੀਦ ਹੈ ਤੁਹਾਨੂੰ ਪਸੰਦ ਆ ਰਿਹਾ ਹੋਊਗਾ। ਇੱਕ ਵਾਰੀ ਇੱਕ ਸਾਈਡ ਵਾਲਾ ਚੱਕਿਆ ਜਾਊਗਾ, ਇੱਕ ਵਾਰੀ ਦੂਸਰੀ ਵਾਲਾ ਚੱਕਿਆ ਜਾਊਗਾ ਤੇ ਬਹੁਤ ਸੋਹਣਾ ਇਹ ਫੁੱਲ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਦੇਖੋ, ਇਹਨੂੰ ਜਿੰਨਾ ਮਰਜ਼ੀ ਹੈਵੀ ਕਰ ਲਓ। ਆਹ ਜਿਹੜੀਆਂ ਆਪਾਂ 5 ਬਣਾਈਆਂ ਸੀ ਨਾ, ਉਹ ਵੀ ਨਹੀਂ ਹੈਗਾ ਵੀ ਆਪਾਂ ਨੂੰ ਉਹ ਵੀ ਦਿਖਣੋਂ ਹਟ ਜਾਣਗੀਆਂ ਜੇ ਆਪਾਂ ਕੁਝ ਜ਼ਿਆਦਾ ਭਰ ਦਈਏ ਤਾਂ। ਵੈਸੇ ਇੰਨਾ ਫੁੱਲ ਹੈ ਜਿਹੜਾ ਬਹੁਤ ਸੋਹਣਾ ਲੱਗਦਾ। ਆਹੀ ਟਾਂਕੇ ਨਾਲ ਤੁਸੀਂ ਆਹ ਵਾਲਾ ਫੁੱਲ ਵੀ ਬਣਾ ਸਕਦੇ ਹੋ, ਇਸ ਟਾਂਕੇ ਨਾਲ ਤੁਸੀਂ ਆਹ ਵਾਲਾ ਵੀ ਬਣਾ ਸਕਦੇ ਹੋ। ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਣ ਕੇ ਬਹੁਤ ਸੋਹਣਾ ਰੈਡੀ ਹੁੰਦਾ ਤੇ ਅੱਜ ਕੱਲ੍ਹ ਕਾਫੀ ਵਾਇਰਲ ਹੈ ਇੰਸਟਾ 'ਤੇ।
ਮਤਲਬ ਜਿਹੜਾ ਵੱਡਾ ਸਰਕਲ
ਬਣਾਓ, ਸਿੱਖੋ ਤੇ ਭੇਜੋ ਫੋਟੋਆਂ। Thank you.
ਇਹਦੇ 'ਚ ਕੀ ਕਰਨਾ, ਇੱਕ ਇੱਕ ਜਿਹੜੀ ਆਪਾਂ।